ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅਸੀਂ ਆਪ ਜੀ ਲਈ ਇੱਕ ਬੇਹੱਦ ਖਾਸ ਵਜ਼ੀਫਾ ਲੈ ਕੇ ਆਏ ਹਾਂ। ਇਹ ਵਜ਼ੀਫਾ ਧਨ, ਦੌਲਤ ਅਤੇ ਬਰਕਤਾਂ ਦੇਣ ਵਾਲਾ ਵਜ਼ੀਫਾ ਹੈ। ਸੰਗਤ ਜੀ, ਅੱਜ ਦੀ ਇਸ ਭੱਜ ਦੌੜ ਵਾਲੀ ਜ਼ਿੰਦਗੀ ਵਿੱਚ ਪੈਸਾ ਹੋਣਾ ਬਹੁਤ ਜ਼ਰੂਰੀ ਹੈ। ਬਿਨਾਂ ਪੈਸੇ ਦੇ ਕੋਈ ਵੀ ਕੰਮ ਕਰਨਾ ਮੁਸ਼ਕਿਲ ਹੈ। ਇੱਥੋਂ ਤੱਕ ਕਿ ਰੱਬ ਦੀ ਇਬਾਦਤ ਕਰਨ ਲਈ ਵੀ ਕਿਤੇ ਨਾ ਕਿਤੇ ਸਿੱਧੇ ਜਾਂ ਅਸਿੱਧੇ ਤੌਰ ਤੇ ਪੈਸਿਆਂ ਦੀ ਲੋੜ ਜਾਂ ਭੌਤਿਕ ਚੀਜ਼ਾਂ ਦੀ ਲੋੜ ਜ਼ਰੂਰ ਪੈਂਦੀ ਹੈ। ਸੰਗਤ ਜੀ, ਅਸੀਂ ਇਹ ਚੈਨਲ ਤੁਹਾਨੂੰ ਅੱਲਾ ਦੀ ਇਬਾਦਤ ਨਾਲ ਜੋੜਨ ਦੇ ਮਕਸਦ ਲਈ ਬਣਾਇਆ ਹੈ। ਇਸ ਲਈ ਅਸੀਂ ਇਬਾਦਤ ਦੇ ਨਾਲ-ਨਾਲ ਤੁਹਾਨੂੰ ਰੋਜ਼ਾਨਾ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਦੇ ਰੂਹਾਨੀ ਹੱਲ ਵੀ ਦੱਸਦੇ ਰਹਿੰਦੇ ਹਾਂ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ। ਸੰਗਤ ਜੀ, ਤੁਸੀਂ ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੋ, ਤੁਹਾਨੂੰ ਪੈਸਿਆਂ ਦੀ ਲੋੜ ਤਾਂ ਹਰ ਥਾਂ ਪੈਂਦੀ ਹੈ। ਸੰਗਤ ਜੀ, ਅੱਜ ਦੀ ਵੀਡੀਓ 'ਚ ਅਸੀਂ ਤੁਹਾਡੇ ਲਈ ਧਨ ਦੌਲਤ ਦੀ ਪ੍ਰਾਪਤੀ ਦਾ ਇੱਕ ਬਹੁਤ ਹੀ ਖਾਸ ਅਤੇ ਤਾਕਤਵਰ ਅਮਲ ਲੈ ਕੇ ਆਏ ਹਾਂ। ਅੱਜ ਦਾ ਇਹ ਅਮਲ ਉਹਨਾਂ ਲੋਕਾਂ ਲਈ ਹੈ ਜਿਹੜੇ ਹਰ ਰੋਜ਼ ਕਿਸੇ ਨਾ ਕਿਸੇ ਮੁਸੀਬਤ ਜਾਂ ਪਰੇਸ਼ਾਨੀ ਵਿੱਚ ਫਸੇ ਰਹਿੰਦੇ ਨੇ। ਦੁੱਖ ਅਤੇ ਪਰੇਸ਼ਾਨੀਆਂ ਇਹਨਾਂ ਦੇ ਘਰਾਂ 'ਚੋਂ ਨਿਕਲਦੀਆਂ ਹੀ ਨਹੀਂ। ਇਸੇ ਤਰ੍ਹਾਂ ਜੇਕਰ ਕੋਈ ਤੰਗ ਦਸਤੀ ਅਤੇ ਗਰੀਬੀ ਤੋਂ ਪਰੇਸ਼ਾਨ ਹੈ ਅਤੇ ਉਸ ਨੂੰ ਦੁੱਖਾਂ ਅਤੇ ਰੋਗਾਂ ਨੇ ਘੇਰਿਆ ਹੋਇਆ ਹੈ, ਤਾਂ ਉਸ ਨੂੰ ਇਹ ਜੋ ਅਮਲ ਅਸੀਂ ਦੱਸਣ ਜਾ ਰਹੇ ਹਾਂ, ਉਸ ਨੂੰ ਕਰਕੇ ਆਪਣੇ ਹੱਥਾਂ ਤੇ ਦਮ ਕਰਕੇ ਆਪਣੇ ਪੂਰੇ ਜਿਸਮ ਤੇ ਹੱਥ ਫੇਰ ਲੈਣੇ ਨੇ। ਇਨਸ਼ਾ ਅੱਲਾ ਉਸ ਦੀ ਮੁਰਾਦ ਪੂਰੀ ਹੋ ਜਾਵੇਗੀ। ਜੇਕਰ ਤੁਸੀਂ ਇਸ ਅਮਲ ਨੂੰ ਰੋਜ਼ਾਨਾ ਕਰਨ ਦਾ ਨਿਯਮ ਬਣਾ ਲੈਂਦੇ ਹੋ ਤਾਂ ਇਹ ਅਮਲ ਤੁਹਾਨੂੰ ਗਰੀਬ ਨਹੀਂ ਰਹਿਣ ਦੇਵੇਗਾ। ਇਹ ਇੰਨਾ ਸ਼ਕਤੀਸ਼ਾਲੀ ਅਮਲ ਹੈ ਕਿ ਤੁਸੀਂ ਇਸ ਦਾ ਅਸਰ ਆਪ ਦੇਖੋਗੇ। ਸਾਡੇ ਵਿੱਚੋਂ ਬਹੁਤੀ ਸੰਗਤ ਪੀਰਾਂ ਨੂੰ ਮੰਨਦੀ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਉਹ ਕਿਹੜਾ ਵਜ਼ੀਫਾ ਪੜ੍ਹਨ ਕਿ ਉਹਨਾਂ ਦੇ ਘਰ ਚੋਂ ਗਰੀਬੀ ਅਤੇ ਦਰਿੱਦਰਤਾ ਦੂਰ ਹੋ ਜਾਵੇ। ਸੰਗਤ ਜੀ, ਇਸ ਅਮਲ ਨਾਲ ਘਰ ਵਿੱਚ ਬਰਕਤ ਤਾਂ ਆਵੇਗੀ ਹੀ, ਨਾਲ ਹੀ ਜੇਕਰ ਤੁਹਾਡੀ ਕੋਈ ਮੁਰਾਦ ਪੂਰੀ ਨਹੀਂ ਹੋ ਰਹੀ ਤਾਂ ਉਸ ਮੁਰਾਦ ਲਈ ਵੀ ਤੁਸੀਂ ਇਹ ਵਜ਼ੀਫਾ ਪੜ੍ਹ ਸਕਦੇ ਹੋ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਕਿ ਤੁਸੀਂ ਕਿਹੜਾ ਵਜ਼ੀਫਾ ਕਰਨਾ ਹੈ ਅਤੇ ਇਸ ਨੂੰ ਪੜ੍ਹਨ ਦਾ ਸਹੀ ਤਰੀਕਾ ਕੀ ਹੈ। ਸੰਗਤ ਜੀ, ਇਸ ਵਜ਼ੀਫੇ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਿਓ, ਜਿਨ੍ਹਾਂ ਨੂੰ ਵੀ ਇਸ ਦੀ ਸਖਤ ਲੋੜ ਹੋਵੇ ਅਤੇ ਜੋ ਗਰੀਬੀ ਅਤੇ ਦੁੱਖਾਂ ਤੋਂ ਪਰੇਸ਼ਾਨ ਹੋਣ, ਉਹਨਾਂ ਨਾਲ ਤੁਸੀਂ ਇਹ ਵੀਡੀਓ ਜ਼ਰੂਰ ਸਾਂਝੀ ਕਰਨਾ। ਸੰਗਤ ਜੀ, ਇਸ ਅਮਲ ਨੂੰ ਤੁਸੀਂ ਦਿਨ ਵਿੱਚ ਦੋ ਵਾਰ ਸਵੇਰੇ ਅਤੇ ਸ਼ਾਮ ਨੂੰ ਕਰਨਾ ਹੈ। ਸਵੇਰ ਵੇਲੇ ਇਸ ਅਮਲ ਨੂੰ ਤੁਸੀਂ ਸੂਰਜ ਚੜ੍ਹਨ ਤੋਂ ਇੱਕ ਘੰਟਾ ਪਹਿਲਾਂ ਅਤੇ ਸ਼ਾਮ ਵੇਲੇ ਤੁਸੀਂ ਸੱਤ ਵਜੇ ਤੋਂ ਬਾਅਦ ਜਦੋਂ ਸੂਰਜ ਛਿਪ ਜਾਂਦਾ ਹੈ ਉਸ ਤੋਂ ਮਗਰੋਂ ਪੜ੍ਹਨਾ ਹੈ।
ਇਸ ਅਮਲ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਨਹਾ ਧੋ ਕੇ ਪੀਰਾਂ ਦਾ ਚਿਰਾਗ ਰੋਸ਼ਨ ਕਰਕੇ ਦੁਆ ਕਰਨੀ ਹੈ ਕਿ ਇਹ ਜੋ ਅਮਲ ਅਸੀਂ ਘਰ ਦੀ ਗਰੀਬੀ ਅਤੇ ਮੁਸੀਬਤਾਂ ਨੂੰ ਦੂਰ ਕਰਨ ਲਈ ਸ਼ੁਰੂ ਕਰਨ ਜਾ ਰਹੇ ਹਾਂ, ਇਸ ਅਮਲ ਵਿੱਚ ਸਾਨੂੰ ਕਾਮਯਾਬੀ ਮਿਲੇ, ਘਰ ਵਿੱਚੋਂ ਦਰਿੱਦਰਤਾ ਅਤੇ ਗਰੀਬੀ ਦੂਰ ਹੋ ਜਾਵੇ। ਇਸ ਤੋਂ ਮਗਰੋਂ ਤੁਸੀਂ ਤਿੰਨ ਵਾਰ ਦਰੂਦ ਸ਼ਰੀਫ ਪੜ੍ਹਨਾ ਹੈ ਅਤੇ ਉਸ ਦੇ ਪਿੱਛੋਂ ਤੁਸੀਂ ਅੱਲਾ ਦਾ ਮੁਬਾਰਕ ਨਾਮ ਯਾ ਗਨੀਓ ਯਾ ਮੁਗਨੀ, ਯਾ ਗਨੀਓ ਯਾ ਮੁਗਨੀ, ਇਹ ਵਜ਼ੀਫਾ ਤੁਸੀਂ ਸੌ ਵਾਰ ਪੜ੍ਹਨਾ ਹੈ। ਫਿਰ ਅਖੀਰ ਵਿੱਚ ਤਿੰਨ ਵਾਰ ਦਰੂਦ ਸ਼ਰੀਫ ਪੜ੍ਹਨਾ ਹੈ। ਦਰੂਦ ਸ਼ਰੀਫ ਤੁਹਾਨੂੰ ਸਕਰੀਨ ਉੱਪਰ ਲਿਖਿਆ ਵੀ ਮਿਲ ਜਾਵੇਗਾ। ਸਭ ਤੋਂ ਛੋਟਾ ਦਰੂਦ ਸ਼ਰੀਫ ਹੁੰਦਾ ਹੈ ਸੱਲੱਲਾਹੁ ਅਲੈਹਿ ਵਸੱਲਮ, ਸੱਲੱਲਾਹੁ ਅਲੈਹਿ ਵਸੱਲਮ। ਇਹ ਤੁਸੀਂ ਸ਼ੁਰੂ ਅਤੇ ਅਖੀਰ ਵਿੱਚ ਤਿੰਨ ਤਿੰਨ ਵਾਰ ਪੜ੍ਹਨਾ ਹੈ। ਸਵੇਰੇ ਅਤੇ ਸ਼ਾਮ ਦੋਨੇ ਵੇਲੇ ਅਮਲ ਕਰਨ ਤੋਂ ਬਾਅਦ ਤੁਸੀਂ ਅੱਲਾ ਦੀ ਦਰਗਾਹ ਵਿੱਚ ਦੁਆ ਜ਼ਰੂਰ ਕਰਨੀ ਹੈ। ਸੰਗਤ ਜੀ, ਇਸ ਅਮਲ ਤੋਂ ਪਹਿਲਾਂ ਤੁਸੀਂ ਪਾਕ ਸਾਫ਼ ਹੋ ਕੇ ਹੀ ਇਹ ਵਜ਼ੀਫਾ ਕਰਨਾ ਹੈ। ਸੰਗਤ ਜੀ, ਇਹ ਵਜ਼ੀਫਾ ਕੋਈ ਆਮ ਵਜ਼ੀਫਾ ਨਹੀਂ ਹੈ, ਇਹ ਬਹੁਤ ਹੀ ਤਾਕਤਵਰ ਹੈ ਅਤੇ ਇਸ ਦੇ ਅਸਰ ਤੁਹਾਨੂੰ ਜਲਦੀ ਦਿਖਣੇ ਸ਼ੁਰੂ ਹੋ ਜਾਣਗੇ। ਸੰਗਤ ਜੀ, ਤੁਸੀਂ ਇਸ ਵਜ਼ੀਫੇ ਦੀਆਂ ਘੱਟੋ ਘੱਟ ਗਿਆਰਾਂ ਮਾਲਾ ਜਾਪ ਕਰਨੀਆਂ ਹਨ। ਇਸ ਵਜ਼ੀਫੇ ਨੂੰ ਪੂਰੀ ਸ਼ਰਧਾ ਅਤੇ ਮਨ ਲਾ ਕੇ ਕਰਨਾ ਹੈ। ਇਸ ਦੇ ਸਦਕੇ ਅੱਲਾ ਨੇ ਤੁਹਾਡੀ ਰੋਜ਼ੀ ਅਤੇ ਰਿਜ਼ਕ ਦੇ ਸਾਰੇ ਮਸਲੇ ਹੌਲੀ-ਹੌਲੀ ਖੋਲ੍ਹ ਦੇਣੇ ਹਨ। ਤੁਹਾਡੇ ਸਾਰੇ ਕੰਮ ਬਣਨ ਲੱਗ ਜਾਣਗੇ। ਸੰਗਤ ਜੀ, ਵਜ਼ੀਫੇ ਦੌਰਾਨ ਤੁਸੀਂ ਪਰਹੇਜ਼, ਅੰਡਾ, ਮੀਟ, ਮੱਛੀ, ਕੱਚਾ ਲਸਣ, ਪਿਆਜ਼ ਨਹੀਂ ਖਾਣੇ, ਝੂਠ ਨਹੀਂ ਬੋਲਣਾ ਅਤੇ ਕਿਸੇ ਦਾ ਦਿਲ ਨਹੀਂ ਦੁਖਾਉਣਾ ਹੈ, ਕਿਸੇ ਨਾਲ ਗੁੱਸਾ ਨਹੀਂ ਹੋਣਾ ਅਤੇ ਨਾ ਹੀ ਜ਼ੁਬਾਨ ਵਿੱਚੋਂ ਕਿਸੇ ਨੂੰ ਮਾੜਾ ਲਫ਼ਜ਼ ਬੋਲਣਾ ਹੈ। ਆਪਣਾ ਮਨ ਸਾਫ਼ ਰੱਖਣਾ ਹੈ ਅਤੇ ਧਿਆਨ ਰੱਬ ਵਾਲੇ ਪਾਸੇ ਲਾਉਣਾ ਹੈ। ਅਸੀਂ ਤੁਹਾਨੂੰ ਗਰੰਟੀ ਦਿੰਦੇ ਹਾਂ ਕਿ ਜੇਕਰ ਤੁਸੀਂ ਇਹ ਵਜ਼ੀਫਾ ਸਾਡੇ ਦੱਸੇ ਅਨੁਸਾਰ ਕਰੋਗੇ ਤਾਂ ਤੁਹਾਡੇ ਘਰ ਵਿੱਚੋਂ ਗਰੀਬੀ ਹਮੇਸ਼ਾ ਲਈ ਮਿਟ ਜਾਵੇਗੀ। ਇਸ ਲਈ ਜਿੰਨਾ ਹੋ ਸਕੇ ਵੱਧ ਤੋਂ ਵੱਧ ਇਸ ਵਜ਼ੀਫੇ ਨੂੰ ਕਰਨਾ ਹੈ। ਇਸ ਵਜ਼ੀਫੇ ਦੀ ਬਰਕਤ ਨਾਲ ਇਨਸ਼ਾ ਅੱਲਾ ਤੁਹਾਡੇ ਘਰ ਵਿੱਚ ਧਨ ਦੌਲਤ ਦੀ ਕੋਈ ਕਮੀ ਨਹੀਂ ਰਹੇਗੀ। ਇਹ ਵਜ਼ੀਫਾ ਪੀਰਾਂ ਨੂੰ ਮੰਨਣ ਵਾਲਿਆਂ ਲਈ ਸਾਡੇ ਵੱਲੋਂ ਖਾਸ ਤੌਰ ਤੇ ਇੱਕ ਤੋਹਫਾ ਹੈ। ਸੰਗਤ ਜੀ, ਆਸ ਕਰਦੇ ਹਾਂ ਤੁਹਾਨੂੰ ਸਭ ਕੁਝ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਵੇਗਾ। ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖ ਕੇ ਜਾਣਾ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।